ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ ਤੇ ਦੋ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਗਾਵਾਂ ਦਿਖਾਵਾਂਗੇ, ਇੱਕ ਸਾਹੀਵਾਲ ਆ ਤੇ ਇੱਕ ਜਰਸੀ ਕ੍ਰੋਸ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
9914594925।
ਠੀਕ ਆ।
ਹਾਂਜੀ ਹਰਪ੍ਰੀਤ ਜੀ।
ਤੇ ਸ਼ੁਰੂਆਤ ਆ ਸਾਹੀਵਾਲ ਤੋਂ ਹੀ ਕਰ ਲਈਏ।
ਅੱਛਾ ਜੀ, ਆਪਾਂ ਕਰ ਦਈਏ ਹਰਪ੍ਰੀਤ ਜੀ।
ਕਿੰਨਵਾਂ ਸੂਆ ਜੀ ਇਹਦਾ?
ਇਹਦਾ ਪਹਿਲਾ ਸੂਆ ਹਰਪ੍ਰੀਤ ਜੀ।
ਅੱਛਾ।
ਹਾਂਜੀ, ਤੇ ਅਜੇ ਮੰਨ ਲਓ ਖੀਰੀ ਆ ਵੱਛੀ।
ਅੱਛਾ ਜੀ, ਖੀਰੀ ਆ,
ਹਾਂ ਖੀਰੀ ਆ ਤੇ ਮਗਰ ਵੀ ਵੱਛੀ ਜੋ ਇਹਦੀ।
ਸਾਹੀਵਾਲ ਵੱਛੀ ਆ।
ਹਾਂਜੀ, ਸਾਹੀਵਾਲ ਵੱਛੀ।
ਆਹ ਸਾਹੀਵਾਲ ਵੱਛੀ ਜੀ ਇਹਦੇ ਮਗਰ। ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਹਰਪ੍ਰੀਤ ਥੱਲੇ ਜਿਹੜਾ ਠੰਡਾ ਕਰਕੇ ਮਿਲਣਾ ਹੈਗਾ 14 ਕਿਲੋ ਹੀ, ਮੇਰੇ ਕੋਲ ਆਣ ਕੇ ਘਟ ਗਈ ਆ। ਹੁਣ 12 ਕਿਲੋ ਹਰਪ੍ਰੀਤ, ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਲੇ।
ਅੱਛਾ, ਪੱਕਾ ਦੁੱਧ ਹੈਗਾ 12 ਲੀਟਰ।
ਹਰਪ੍ਰੀਤ ਆਪਾਂ ਓਨਾ ਹੀ ਦੁੱਧ ਦੱਸਦੇ ਜਿੰਨਾ ਆਪਾਂ ਚਵਾ ਕੇ ਕਿਸੇ ਨੂੰ ਦੇ ਦੇਣਾ।
ਅੱਛਾ, ਇਹ ਹੈ ਕਿ 12 ਲੀਟਰ ਤੁਹਾਡੇ ਘਰੋਂ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਸਾਈ ਵਾਪਸ ਲੈ ਜੇ।
ਹਾਂ, ਓਨਾ ਹੀ ਦੱਸੀਦਾ ਆਪਾਂ। ਤੇ ਲੈ ਜੇ। ਹਾਂ,
ਤੇ ਇਹਦੇ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਲਈਏ। ਹਵਾਨੇ ਤੇ ਬਰੀਕ ਬਰੀਕ ਨਾੜਾਂ ਚੰਗੀਆਂ, ਥਣ ਬੜਾ ਪਿਆਰਾ ਵਾ, ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਦਾ ਹੀ ਥਣ ਲੱਗਾ ਵਾ, ਜਿਹੜਾ ਮਿਲਕ ਵੇਨ ਵੀ ਚੰਗੀ ਲੱਗੀ।
ਦੁੱਧ ਹਰਪ੍ਰੀਤ ਜੀ ਮਕਈਆਂ ਮੁਕਈਆਂ ਤੁਰ ਪਈਆਂ ਤੇ ਦੁੱਧ ਮੰਨ ਲਓ ਵੀ ਇਹਨੇ 15-16 ਕਿਲੋ ਕਰ ਦੇਣਾ। ਹੁਣ ਤੁਹਾਡੇ ਸਾਹਮਣੇ ਆ ਵੇਖ ਲਓ ਤੂੜੀ ਪਈ ਆ, ਤੂੜੀ ਤੇ 12 ਕਿਲੋ ਦੇਣ ਡਈ ਆ।
ਠੀਕ ਹੈ, ਠੀਕ ਆ। ਤੇ ਚੋਣ ਚੋਣ ਚ ਠੰਡੀ ਧੀਰੀ ਪੂਰੀ।
ਹਾਂਜੀ, ਹਾਂ, ਚੋਣ ਚੋਣ ਠੰਡੀ ਹਰਪ੍ਰੀਤ ਜੀ, ਕੋਈ ਚੱਕਰ ਨਹੀਂ।
ਠੀਕ ਹੈ, ਖੋਲੋ ਹਾਂ, ਨਾਲੇ ਇਹਦੇ ਦੰਦ ਦਿਖਾ ਦਈਏ ਆਪਾਂ।
ਹਾਂਜੀ, ਦੰਦ ਦਿਖਾ ਦਈਏ।
ਹਾਂ, ਦੇਖ ਸਕਦੇ ਪਿਓਰ ਖੀਰੀ ਹੈ ਜੇ ਮੂੰਹ, ਕੋਈ ਦੰਦ ਤੋੜਿਆ ਵੀ ਨਹੀਂ ਜਿਹੜਾ ਜੇ ਇਹਨੇ। ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਬਾਕੀ ਸੋਹਣੀ ਵੈੜ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਚੋਣ ਚ ਵੀ ਜਿਹੜੇ ਕਹਿੰਦੇ ਠੰਡੀ ਧੀਰੀ ਆ। ਬਾਕੀ ਸਾਹੀਵਾਲ ਚ ਆ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਆਪਾਂ ਨੂੰ ਥੋੜੀਆਂ ਘੱਟ ਹੀ ਲੱਭਦੀਆਂ ਵਾ। ਤੇ ਖੀਰੀ ਵੀ ਹੋਵੇ ਤੇ ਠੰਡੀ ਸੀਲ ਵੀ ਹੋਵੇ ਤੇ ਸਾਹੀਵਾਲ ਵੀ ਹੋਵੇ ਤੇ ਮਗਰ ਵੀ ਸਾਹੀਵਾਲ ਵੱਛੀ। ਬਾਕੀ ਵੇਖਣੀ ਤੁਸੀਂ ਆਪਣੀ ਸਮਝਣਾ ਵਾ, ਆਪਣੀ ਤਸੱਲੀ ਕਰਕੇ। ਤੇ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਹਰਪ੍ਰੀਤ ਜੀ ਫੋਨ ਤੇ ਮੁੱਲ ਕਰਾਂਗੇ, ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ ਹਰਪ੍ਰੀਤ ਜੀ।
ਅੱਛਾ, ਇਹਦਾ ਫੋਨ ਤੇ ਕਰਨਾ, ਜਾਇਜ਼ ਜਿਹਾ ਰੱਖਣਾ ਇਹਦਾ। ਠੀਕ ਆ। ਤੇ ਹੁਣ ਇੱਕ ਆਹ ਗਾਂ ਵਾ ਜਿਹੜੀ, ਇਹ ਵੀ ਸੂਈ ਸਵਾਈ ਆ। ਤੇ ਥਣ ਇਹਦੇ ਲਾਗੇ ਤਾਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਤੇ ਇਹਦੇ ਮਗਰ ਵੀ ਸਾਹੀਵਾਲ ਵੱਛੀ ਆ। ਆਹ ਦੇਖ ਸਕਦੇ, ਆਹ ਵੱਛੀ ਆ ਜਿਹੜੀ ਇਹਦੇ ਮਗਰ। ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਦੁੱਧ ਹਰਪ੍ਰੀਤ ਇਹਦੇ ਥੱਲੇ ਮਿਣ ਕੇ ਲਿਆਏ 17-18 ਕਿਲੋ।
ਅੱਛਾ।
ਸਾਡੇ ਕੋਲ ਆਣ ਕੇ ਤੁਹਾਨੂੰ ਮੈਂ ਦੱਸਣ ਵੀ ਡਿਆ ਵੀ ਸਾਡੇ ਕੋਲ ਹਰਿਆ ਨਹੀਂ ਹੈਗਾ, ਹੁਣ ਦੁੱਧ ਇਹਦੇ ਥੱਲੇ 15 ਕਿਲੋ ਪਾਣੀ ਵਰਗਾ ਹੋਊਗਾ।
ਤਿਆਰ ਬਿਲਕੁਲ?
ਬਿਲਕੁਲ ਤਿਆਰ ਆ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋਈ ਚੋਲੇ।
ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ। 15 ਲੀਟਰ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਆ। ਆ ਜਾ, ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਇਹਦਾ 45 ਮੰਗੀ ਜੇ, 40 ਵੀ ਮੰਗੀ ਜਾਈਏ।
ਅੱਛਾ।
ਜਿਹੜੀ ਹਾਂ ਨਾ ਦੇਣੀ, 35,000 ਦੀ ਦੇਵਾਂਗੇ।
35,000 ਦੀ ਦੇ ਦੋਗੇ?
35,000 ਦੀ ਦੇਵਾਂਗੇ, 15 ਕਿਲੋ ਦੁੱਧ ਦੋ ਟਾਈਮ ਮੇਰੇ ਕੋਲੋਂ ਕੋਈ ਵੀਰ ਭਰਾ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ ਇੱਕ ਆ ਮੱਝ ਆ ਗਈ ਆ, ਦੱਸੀਏ ਇਹਦੇ ਬਾਰੇ।
ਇਹ ਵੀ ਦੂਸਰਾ ਸੂਆ ਸੂਈ ਆ।
ਅੱਛਾ।
ਤੇ ਮਗਰ ਉਹ ਕੱਟੀ ਆ, ਆਪਣਾ ਕੋਈ ਹਿਸਾਬ ਲਾ ਲੇ, ਕੋਈ 20 ਦਿਨਾਂ ਦੀ, ਕੋਈ ਮਹੀਨੇ ਦੀ।
ਆਹ ਕੱਟੀ ਜੇ, ਆਪਣੀ ਸਮਝ ਨਾਲ ਵੇਖ ਲੈ, ਬਾਕੀ ਮਹੀਨੇ ਤੋਂ ਉੱਤੇ ਬਾਹਰ ਹੀ ਆ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜਿਹੜਾ ਮਿਲਣਾ ਸਹੀ ਤਰੀਕੇ ਤੇ 8 ਕਿਲੋ ਜੀ।
ਪੱਕਾ ਦੁੱਧ ਹੈਗਾ ਜਿਹੜਾ?
8 ਕਿਲੋ ਹਰਪ੍ਰੀਤ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿੰਨਾ ਕੁ ਆਪਾਂ ਚਵਾ ਦੇਣਾ, ਓਨਾ ਜਿੰਨਾ ਕੁ ਹੈਗਾ ਓਨਾ ਹੀ ਆਪਾਂ ਦੱਸਦੇ ਆਂ।
ਥਣ ਇਹਦੇ ਪੰਜ?
ਥਣ ਪੰਜੇ ਹਰਪ੍ਰੀਤ ਜੀ।
ਠੀਕ ਹੈ।
ਪੰਜੇ ਚੱਲਦੇ ਆ।
ਆਹ ਦੇਖ ਸਕਦੇ, ਪੰਜ ਥਣ ਚੱਲਦੇ ਤੇ ਇੱਧਰਲੇ ਪਾਸੇ ਤਿੰਨ ਆ, ਬਹਿਣੀ ਵਾਲੇ ਪਾਸੇ ਦੋ ਆ। ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਨਾਰਮਲ ਜੀ 19-21 ਜੀ ਜਿਹੜੀ ਵਾ।
ਨਹੀਂ ਹੁਣ ਦੱਸ ਦਈਏ।
ਬਾਕੀ 19-21 ਥੋੜੀ ਸਰਨ ਜਿਹੜੀ ਇਹ ਰੱਖਦੀ ਆ।
ਉਹ ਹਰਪ੍ਰੀਤ ਜੀ ਮਾੜਾ ਮੋਟਾ ਸਰਨ ਕਰਦੀ ਆ।
ਹਾਂਜੀ, ਹਾਂਜੀ।
ਓਦਾਂ ਨਹੀਂ ਕੋਈ ਚੱਕਰ।
ਬਾਕੀ ਇਹ ਆ ਕਿ ਚਲੋ ਦੱਸਣਾ ਜ਼ਰੂਰੀ ਹੁੰਦਾ।
ਦੱਸਣਾ ਚਾਹੀਦਾ ਹਰਪ੍ਰੀਤ ਜੀ।
ਹਾਂਜੀ, ਹਾਂਜੀ। ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ, ਭਾਵੇਂ ਇਹਦਾ 60 ਮੰਗੀ ਜਾਈਏ, 65 ਮੰਗੀ ਜਾਈਏ।
ਅੱਛਾ।
ਇਹ ਹਾਂ ਨਾ 58,000 ਦੀ ਦੇ ਦਾਂਗੇ।
ਅੱਛਾ, 58,000 ਦੀ ਦੇ ਦੋਗੇ।
ਹਾਂ, ਦੇ ਦਾਂਗੇ ਰੁਪਈਏ।
ਤੇ ਦੁੱਧ 8 ਕਿਲੋ ਘਰੋਂ ਚਵਾ ਦਾ।
ਦੁੱਧ ਹਰਪ੍ਰੀਤ 8 ਕਿਲੋ ਮੇਰੇ ਘਰੋਂ, ਜਿੱਦਾਂ ਮਰਜ਼ੀ ਕੋਈ ਚੋ ਚਵਾ ਕੇ ਲੈ ਜੇ।
ਠੀਕ ਹੈ।
ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਮਾਣ ਤਾਨ ਹੋਰ ਕਰ ਦਾਂਗੇ ਰੁਪਈਏ।
ਖੁੱਲਾ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਬਸ ਕੇ।
ਕਰ ਦਾਂਗੇ, ਕਰ ਦਾਂਗੇ ਰੁਪਈਏ, ਕਰ ਦਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹੋਰ ਵੀ ਬੇਨਤੀ, ਸੂਈਆਂ ਸਵਾਈਆਂ ਆਪਣੀ ਤਸੱਲੀ ਆਣ ਕੇ ਕਰੋ, ਪਾਸ ਕਰ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਜੀ।
ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।